Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਹੜੀ ਚਟਨੀ ਤਿਆਰ ਕਰਾਂਗੇ, ਇਹ ਜੀ ਸਵਾਦਿਸ਼ਟ ਹੋਣ ਦੇ ਨਾਲ ਨਾਲ ਬਹੁਤ ਜ਼ਿਆਦਾ ਸਿਹਤਮੰਦ ਹੋਏਗੀ। ਤੁਹਾਡੇ ਕੋਲ ਸਬਜ਼ੀ ਨਹੀਂ ਹੈਗੀ, ਗਰਮੀਆਂ 'ਚ ਆਮ ਹੀ ਆਪਣਾ ਚਟਨੀ ਖਾਣ ਨੂੰ ਦਿਲ ਕਰਦਾ, ਤਾਂ ਤੁਸੀਂ ਚਟਨੀ ਕੁੱਟ ਕੇ ਦਹੀਂ ਤੇ ਲੱਸੀ ਨਾਲ ਰੋਟੀ ਖਾ ਸਕਦੇ ਹੋ। ਇਹ ਹਰ ਇੱਕ ਨੂੰ ਬਹੁਤ ਪਸੰਦ ਆਏਗੀ ਤੇ ਆਪਣੀਆਂ ਬਹੁਤ ਜ਼ਿਆਦਾ ਬਿਮਾਰੀਆਂ ਨੂੰ ਦੂਰ ਕਰੇਗੀ। ਤੇ ਆਪਾਂ ਜੀ ਹਰਾ ਪਿਆਜ਼ ਲਿਆ ਹੈ, ਹਰੇ ਪਿਆਜ਼ ਨੂੰ ਆਪਾਂ ਕੱਟ ਲਾਂਗੇ। ਆਪਾਂ ਸਹਿਜਨ ਪੱਤੀ ਲਈ ਹੈ, ਪੁਦੀਨਾ ਲਿਆ ਹੈ, ਧਨੀਆ ਲਿਆ ਹੈ, ਅਦਰਕ ਲਿਆ ਹੈ, ਹਰੀ ਮਿਰਚ ਲਈ ਹੈ ਤੇ ਨਿੰਬੂ ਲਿਆ ਹੈ ਤੇ ਲੋੜ ਅਨੁਸਾਰ ਆਪਾਂ ਨਮਕ ਲਵਾਂਗੇ। ਇਹ ਹੀ ਚੀਜ਼ਾਂ ਪੈਂਦੀਆਂ ਤੇ ਟਮਾਟਰ ਇੱਕ ਲਿਆ ਹੈ ਆਪਾਂ। ਤੇ ਇਹ ਜੀ ਆਪਾਂ ਜਿਹੜਾ ਅਦਰਕ ਆ, ਅਦਰਕ ਨੂੰ ਕੱਚੇ ਨੂੰ ਹੀ ਇਸੇ ਤਰ੍ਹਾਂ ਮਿਕਸੀ ਜਾਰ ਵਿੱਚ ਪਾ ਕੇ ਤੇ ਵਿੱਚ ਆਪਾਂ ਪੁਦੀਨਾ ਪਾ ਲਾਂਗੇ, ਵਿੱਚ ਸਹਿਜਨ ਪੱਤੀ ਪਾਵਾਂਗੇ ਤੇ ਹਰਾ ਧਨੀਆ। ਇਹਨਾਂ ਨੂੰ ਆਪਾਂ ਇੱਕ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਇਸ ਵਿੱਚ ਆਪਾਂ ਨਮਕ ਪਾਵਾਂਗੇ ਤੇ ਨਿੰਬੂ ਦਾ ਰਸ ਪਾਵਾਂਗੇ। ਇਹ ਸਾਰੀਆਂ ਹੀ ਚੀਜ਼ਾਂ ਜੀ ਸਿਹਤ ਵਾਸਤੇ ਬਹੁਤ ਵਧੀਆ। ਪੁਦੀਨਾ ਜਿਵੇਂ ਕਿ ਪੇਟ ਗੈਸ, ਤੇਜ਼ਾਬ ਵਾਸਤੇ ਬਹੁਤ ਵਧੀਆ। ਜਿਹੜੀ ਸਹਿਜਨ ਪੱਤੀ ਹੈ, ਇਹ ਆਪਣੀਆਂ ਸਰੀਰ ਵਿੱਚ ਤਿੰਨ ਸੌ ਬਿਮਾਰੀਆਂ ਨੂੰ ਦੂਰ ਕਰਦੀ ਹੈ। ਬੱਚੇ ਕਦੇ ਵੀ ਡਾਇਰੈਕਟ ਤੁਸੀਂ ਸਹਿਜਨ ਪੱਤੀ ਖਿਲਾਓਗੇ, ਕਦੇ ਵੀ ਨਹੀਂ ਖਾਣਗੇ। ਜੇਕਰ ਤੁਸੀਂ ਇਸ ਤਰ੍ਹਾਂ ਸਹਿਜਨ ਪੱਤੀ ਨੂੰ ਚਟਨੀ ਬਣਾ ਕੇ ਚਟਨੀ ਦੇ ਰੂਪ ਵਿੱਚ ਦਿਓਗੇ ਤੇ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ। ਮੇਰੇ ਵੀ ਬੱਚਿਆਂ ਨੂੰ ਅੱਜ ਪਤਾ ਨਹੀਂ ਲੱਗਿਆ ਜੀ ਮੈਂ ਸਹਿਜਨ ਪੱਤੀ ਵਿੱਚ ਪਾਈ ਹੈ। ਬਹੁਤ ਹੀ ਉਹਨਾਂ ਸਵਾਦ ਨਾਲ ਚਟਨੀ ਖਾਧੀ ਹੈ। ਤੇ ਇਹ ਜਿਹੜਾ ਸਮਾਨ ਹੈ, ਟਮਾਟਰ, ਹਰਾ ਪਿਆਜ਼, ਹਰੀਆਂ ਮਿਰਚਾਂ ਆਪਾਂ ਕੱਟ ਲਾਂਗੇ। ਇਹਨਾਂ ਨੂੰ ਆਪਾਂ ਚਾਰ ਤੋਂ ਪੰਜ ਮਿੰਟ ਬਿਲਕੁਲ ਘੱਟ ਗੈਸ ਤੇ ਥੋੜ੍ਹਾ ਜਿਹਾ ਭੁੰਨਣਾ ਹੈ। ਆਪਾਂ ਇਹਨਾਂ ਨੂੰ ਇਸ ਕਰਕੇ ਭੁੰਨਦੇ ਹਾਂ, ਇੱਕ ਤਾਂ ਇਹਨਾਂ ਦਾ ਸਵਾਦ ਆ ਜਿਹੜਾ ਬਹੁਤ ਵਧੀਆ ਹੋ ਜਾਂਦਾ ਹੈ ਤੇ ਇੱਕ ਭੁੰਨਣ ਨਾਲ ਜੇ ਤੁਸੀਂ ਦੋ ਦਿਨ ਚਟਨੀ ਨੂੰ ਰੱਖਣਾ ਹੈ, ਕਿਉਂਕਿ ਕਦੇ ਵੀ ਕੱਚਾ ਪਿਆਜ਼ ਆਪਾਂ ਰੱਖ ਨਹੀਂ ਸਕਦੇ। ਜੇਕਰ ਤੁਸੀਂ ਉਸੇ ਟਾਈਮ ਹੀ ਖਾ ਲੈਣੀ ਤੇ ਫਿਰ ਤੁਸੀਂ ਕੱਚਾ ਹੀ ਰੱਖ ਲਓ। ਆਪਾਂ ਖਾਲੀ ਇੱਕ ਲੋਹੇ ਦਾ ਪੈਨ ਲਿਆ ਹੈ। ਲੋਹੇ ਦੇ ਪੈਨ ਵਿੱਚ ਆਪਾਂ ਹਰਾ ਪਿਆਜ਼, ਟਮਾਟਰ ਤੇ ਮਿਰਚਾਂ ਹਰੀਆਂ, ਇਹਨਾਂ ਨੂੰ ਪਾ ਕੇ ਆਪਾਂ ਭੁੰਨਾਂਗੇ ਜੀ। ਤੇ ਇਹਨਾਂ ਨੂੰ ਆਪਾਂ ਬਿਲਕੁਲ ਘੱਟ ਗੈਸ ਤੇ ਚਾਰ ਤੋਂ ਪੰਜ ਮਿੰਟ ਭੁੰਨਣਾ ਹੈ, ਜ਼ਿਆਦਾ ਨਹੀਂ ਭੁੰਨਣਾ। ਤੇ ਥੋੜ੍ਹਾ ਜਿਹਾ ਭੁੱਜੇਗਾ ਜਦੋਂ ਫਿਰ ਆਪਾਂ ਇਹਨੂੰ ਠੰਡਾ ਕਰਕੇ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਉਹ ਆਪਾਂ ਸਮਾਨ ਜਿਹੜਾ ਹਰਾ ਸੀ ਉਹ ਗ੍ਰਾਈਂਡ ਕਰ ਲਿਆ। ਇਹ ਚਟਨੀ ਜੇਕਰ ਤੁਸੀਂ ਘਰਦਿਆਂ ਨੂੰ ਖਿਲਾਉਂਦੇ ਹੋ ਤਾਂ ਤੁਹਾਡੇ ਘਰ ਦੇ ਰੋਗ ਮੁਕਤ ਰਹਿਣਗੇ, ਕਿਉਂਕਿ ਇਹ ਬਹੁਤ ਜ਼ਿਆਦਾ ਰੋਗਾਂ ਨੂੰ ਵੀ ਘੱਟ ਕਰਦਾ ਹੈ ਸਹਿਜਨ ਪੱਤੀ। ਆਪਾਂ ਪਹਿਲਾਂ ਗ੍ਰਾਈਂਡ ਕਰ ਲਿਆ ਸੀ ਜਿਹੜਾ ਸਮਾਨ, ਅਦਰਕ ਸਾਰਾ ਕੁਛ, ਤੇ ਜਿਨ੍ਹਾਂ ਨੂੰ ਆਪਾਂ ਭੁੰਨਿਆ ਨਹੀਂ ਸੀ। ਨਮਕ ਆਪਾਂ ਪਾ ਲਿਆ ਸੀ ਪਹਿਲਾਂ ਹੀ ਤੇ ਨਿੰਬੂ ਦਾ ਰਸ ਵੀ ਆਪਾਂ ਪਾ ਲਿਆ ਸੀ। ਤੇ ਇਹ ਠੰਡਾ ਹੋਣ ਤੇ ਇਹ ਸਮਾਨ ਪਾ ਕੇ ਇਹਨੂੰ ਆਪਾਂ ਫੇਰ ਗ੍ਰਾਈਂਡ ਕਰਾਂਗੇ। ਦੇਖੋ ਜੀ ਇਹ ਚਟਨੀ ਕਿੰਨੀ ਵਧੀਆ ਚਟਨੀ, ਇੱਕ ਸਿਹਤਮੰਦ ਸਵਾਦਿਸ਼ਟ ਚਟਨੀ ਆਪਣੀ ਤਿਆਰ ਹੈ। ਤੁਸੀਂ ਵੀ ਜੀ ਜ਼ਰੂਰ ਬਣਾਇਓ ਤੇ ਬਹੁਤ ਹੀ ਸਵਾਦ ਬਣਦੀ ਹੈ ਤੇ ਹਰ ਇੱਕ ਨੂੰ ਪਸੰਦ ਆਉਂਦੀ ਹੈ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।